ਕਣਕਾਂ ਦੇ ਖੇਤ ਲਹਿਰਾਉਂਦੇ, ਸਭ ਨੱਚ ਟੱਪ ਵਿਸਾਖੀ ਮਨਾਉਂਦੇ। ਸਤਿ ਸ਼੍ਰੀ ਅਕਾਲ ਜੀ, ਆਰਪੀਡੀ ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ। ਸੋ ਅੱਜ ਵੱਖ-ਵੱਖ ਥਾਵਾਂ ਤੇ ਵਿਸਾਖੀ ਦਾ ਤਿਉਹਾਰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਬੜੇ ਹੀ ਉਤਸ਼ਾਹ ਦੇ ਨਾਲ ਇਸ ਤਿਉਹਾਰ ਨੂੰ ਅ, ਲੋਕਾਂ ਦੇ ਵੱਲੋਂ ਮਨਾਇਆ ਜਾ ਰਿਹਾ। ਵੱਖ-ਵੱਖ ਥਾਵਾਂ ਤੇ ਮੇਲੇ ਲੱਗ ਰਹੇ ਨੇ, ਬਹੁਤ ਸਾਰੀਆਂ ਰੌਣਕਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਦੱਸ ਦਈਏ, ਵਿਸਾਖੀ ਦਾ ਤਿਉਹਾਰ ਅੱਜ ਤੇਰਾਂ ਅਪ੍ਰੈਲ ਦੇ ਦਿਨ ਮਨਾਇਆ ਜਾਂਦਾ ਹੈ। ਇਸ ਦੇ ਮਨਾਉਣ ਦਾ ਮੁੱਖ ਕਾਰਨ ਜਿਹੜਾ, ਇਸ ਤਿਉਹਾਰ ਨੂੰ ਮਨਾਉਣ ਦਾ ਮੁੱਖ ਕਾਰਨ ਇਹ ਹੈ ਕਿ ਇਸ ਦਿਨ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ। ਇਹ ਸਥਾਪਨਾ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਕੀਤੀ ਗਈ ਸੀਗੀ, ਯਾਨੀ ਕਿ ਇਹ ਤਿਉਹਾਰ ਖਾਲਸਾ ਪੰਥ ਦੀ ਸਥਾਪਨਾ ਦਾ ਪ੍ਰਤੀਕ ਕਹਿਲਾਉਂਦਾ ਹੈ। ਤੇ ਇਸੇ ਦੇ ਚਲਦਿਆਂ ਵਿਸਾਖੀ ਦਾ ਜਿਹੜਾ ਦੂਸਰਾ ਕਾਰਨ ਹੈ, ਉਹ ਇਹ ਹੈ ਕਿ ਵਿਸਾਖ ਮਹੀਨੇ ਦੇ ਪਹਿਲੇ ਦਿਨ ਵਿਸਾਖੀ ਜਿਹੜੀ ਹੈ ਮਨਾਈ ਜਾਂਦੀ ਹੈ। ਇਸੇ ਦੇ ਚਲਦਿਆਂ ਇਸ ਮਹੀਨੇ ਦੇ ਵਿੱਚ ਕਣਕ ਪੱਕ ਜਾਂਦੀ ਹੈ ਤੇ ਕਣਕ ਦੇ ਪੱਕਣ ਤੇ ਅ, ਕਿਸਾਨ ਜਿਹੜੇ ਨੇ ਖੁਸ਼ੀ-ਖੁਸ਼ੀ ਅ, ਆਪਣੀ ਚੰਗੀ ਫਸਲ ਦੀ ਮਨੋਕਾਮਨਾ ਦੇ ਨਾਲ ਇੱਥੇ ਗੁਰੂ ਘਰਾਂ ਦੇ ਵਿੱਚ ਪਹੁੰਚਦੇ ਨੇ, ਅਰਦਾਸ ਕਰਦੇ ਨੇ ਤੇ ਸ਼ੁਕਰਾਨਾ ਕਰਦੇ ਨੇ, ਇਸੇ ਖੁਸ਼ੀ ਦੇ ਵਿੱਚ ਕਿ ਉਹਨਾਂ ਦੀ ਫਸਲ ਜਿਹੜੀ ਹੈ ਵਿਕੇਗੀ ਤੇ ਪੈਸਾ ਉਹਨਾਂ ਦੇ ਘਰ ਦੇ ਵਿੱਚ ਆਏਗਾ। ਇਸੇ ਖੁਸ਼ੀ ਦੇ ਵਿੱਚ ਉਹ ਇਸ ਤਿਉਹਾਰ ਨੂੰ ਖੁਸ਼ੀ-ਖੁਸ਼ੀ ਬੜੇ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਗੰਗਸਰ ਸਾਹਿਬ ਵਿਖੇ, ਜੋ ਕਿ ਜਲੰਧਰ ਦੇ ਕਰਤਾਰਪੁਰ ਸ਼ਹਿਰ ਦੇ ਵਿੱਚ ਸਥਿਤ ਹੈਗਾ। ਇਹ ਗੁਰਦੁਆਰਾ ਜਿਹੜਾ ਹੈ ਅ, ਪੰਜਵੇਂ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਸੀਗਾ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਕ ਬੌਲੀ ਬਣਵਾਈ ਸੀਗੀ। ਅ, ਇਹ ਬੌਲੀ ਦੇ ਬਣਾਉਣ ਦਾ ਕਾਰਨ ਜਿਹੜਾ ਸੀਗਾ ਕਿ ਲੋਕਾਂ ਨੂੰ ਪਾਣੀ ਦੀ ਜ਼ਰੂਰਤ ਨੂੰ ਧਿ- ਧਿਆਨ ਦੇ ਵਿੱਚ ਰੱਖਦੇ ਹੋਏ ਇਹ ਬੌਲੀ ਜਿਹੜੀ ਹੈ ਬਣਾਈ ਗਈ ਸੀਗੀ। ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵੀ ਉਹਨਾਂ ਦੇ ਨਾਲ ਸੀਗੇ। ਉਹ ਇੱਥੇ ਬੌਲੀ ਦੇ ਕੋਲ ਜਿਸ ਥਾਂ ਤੇ ਰਹਿੰਦੇ ਸੀਗੇ, ਉਸ ਥਾਂ ਦਾ ਨਾਮ ਸੀਗਾ ਮੰਜੀ ਸਾਹਿਬ। ਉਹ ਅੱਜ ਵੀ ਮੰਜੀ ਸਾਹਿਬ ਦੇ ਨਾਮ ਤੇ ਜਾਣਿਆ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅੱਜ ਇਸ ਗੰਗਸਰ ਗੁਰਦੁਆਰੇ ਦੇ ਵਿੱਚ ਪਹੁੰਚੇ ਹੋਏ ਹਾਂ। ਲੋਕੀ ਵੱਡੀ ਗਿਣਤੀ ਦੇ ਵਿੱਚ ਇਸ ਗੁਰਦੁਆਰੇ ਦੇ ਵਿੱਚ ਪਹੁੰਚ ਰਹੇ ਨੇ, ਬੜੀ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਇਸ ਗੁਰਦੁਆਰੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਅ, ਵੱਖ-ਵੱਖ ਥਾਵਾਂ ਤੇ ਮੇਲੇ ਲੱਗ ਰਹੇ ਨੇ। ਲੋਕੀ ਆਪਣੀ ਚੰਗੀ ਫਸਲ ਦੀ ਖੁਸ਼ੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਅਰਦਾਸ ਕਰਨ ਦੇ ਲਈ ਪਹੁੰਚ ਰਹੇ ਨੇ, ਮੱਥਾ ਟੇਕਣ ਆ ਰਹੇ ਨੇ। ਵੱਖ-ਵੱਖ ਥਾਵਾਂ ਤੇ ਲੰਗਰ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕੀ ਖੁਸ਼ੀ-ਖੁਸ਼ੀ ਇਸ ਗੁਰਦੁਆਰੇ ਦੇ ਵਿੱਚ ਨਤਮਸਤਕ ਹੋ ਰਹੇ ਨੇ। ਤੇ ਇਸੇ ਤਰ੍ਹਾਂ ਇਸ ਵਿਸਾਖੀ ਦੇ ਤਿਉਹਾਰ ਤੇ ਵੱਖ-ਵੱਖ ਥਾਵਾਂ ਤੇ ਲੋਕੀ ਆ ਰਹੇ ਨੇ, ਮੇਲੇ ਲੱਗ ਰਹੇ ਨੇ ਤੇ ਰੌਣਕਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਵਧਦੀਆਂ ਨਜ਼ਰ ਆ ਰਹੀਆਂ ਨੇ। ਸੋ ਸਾਡੇ ਨਾਲ ਇਸ ਵਿਸਾਖੀ ਦੇ ਬਹੁਤ ਹੀ ਜੋ ਸਿੱਖਾਂ ਦਾ ਪ੍ਰਮੁੱਖ ਤਿਉਹਾਰ ਮੰਨਿਆ ਜਾਂਦਾ ਹੈ, ਇਸ ਮੌਕੇ ਸਾਡੇ ਨਾਲ ਬੀਜੀ ਸਾਡੇ ਨਾਲ ਨੇ ਮੌਜੂਦ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਇਸ ਵਿਸਾਖੀ ਦੇ ਤਿਉਹਾਰ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ?
ਇਹ ਪੁੱਤ ਖਾਲਸੇ ਦਾ ਬਹੁਤ ਵੱਡਾ ਖਾਲਸੇ ਜਨਮ ਦਿਹਾੜਾ ਅੱਜ, ਤੇ ਗੁਰੂ ਨੇ ਅੱਜ ਅੰਮ੍ਰਿਤ ਤਿਆਰ ਕੀਤਾ, ਪੰਜਾਂ ਪਿਆਰਿਆਂ ਦੇ ਨਾਲ ਅੰਮ੍ਰਿਤ ਛਕਾਇਆ, ਸਿੱਖੀ ਦਾ ਬੂਟਾ ਲਾਇਆ।
ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਬਹੁਤ ਜ਼ਿਆਦਾ।
ਤੁਸੀਂ ਹਰ ਸਾਲ ਆਉਂਦੇ ਹੋ?
ਹਰ ਸਾਲ ਆਉਂਦੇ ਰਹੇ ਹਾਂ।
ਕਿੱਥੋਂ ਆਉਂਦੇ ਹੋ ਤੁਸੀਂ?
ਮਖੂ ਤੋਂ।
ਠੀਕ ਹੈ ਜੀ। ਗੁਰੂ ਗੰਗਸਰ ਸਾਹਿਬ ਦੇ ਵਿੱਚ ਪਹੁੰਚੇ, ਗੁਰਦੁਆਰੇ ਦੇ ਵਿੱਚ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੱਥੋਂ ਆਏ ਹੋ ਤੁਸੀਂ?
ਆਈ ਬੇਗੋਵਾਲ ਦੇ ਲਾਗਿਓਂ ਆਏ ਜੀ।
ਤੁਸੀਂ ਹਰ ਸਾਲ ਆਉਂਦੇ ਹੋ ਇਸ ਗੁਰਦੁਆਰੇ?
ਹਰ ਸਾਲ ਆਈਦਾ।
ਠੀਕ ਹੈ। ਤੁਹਾਡੇ ਨਾਲ ਕੌਣ ਕੌਣ ਨੇ?
ਮੇਰੇ ਬੱਚੇ ਆਏ ਆ, ਮੱਥਾ ਟੇਕਣ ਗਏ।
ਠੀਕ ਹੈ। ਕਿੰਨੀ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਅਵਸਰ?
ਬਹੁਤ ਮਹਿਸੂਸ ਹੋ ਰਹੀ ਹੈ।
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਕੀ ਕੌਣ ਨੇ ਤੁਹਾਡੇ ਨਾਲ?
ਮੇਰੇ ਵਾਈਫ ਹੈ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਜਲੰਧਰ ਤੋਂ ਹੀ ਆਏ ਹਾਂ।
ਠੀਕ ਹੈ ਜੀ। ਹਰ ਸਾਲ ਆਉਂਦੇ ਹੋ ਤੁਸੀਂ?
ਹਰ ਸਾਲ ਆਈਦਾ, ਹੋਲੇ ਮਹੱਲੇ ਤੇ ਵੀ ਆਈਦਾ ਤੇ ਵਿਸਾਖੀ ਤੇ ਵੀ ਆਈਦਾ।
ਤੁਸੀਂ ਕੀ ਕਹਿਣਾ ਚਾਹੋਗੇ ਵਿਸਾਖੀ ਤੇ?
ਹਾਂਜੀ ਜੀ, ਵਿਸਾਖੀ ਬਹੁਤ ਵਧੀਆ ਲੱਗਦੀ, ਹਰ ਸਾਲ ਬਹੁਤ ਵਧੀਆ ਲੱਗਦੀ, ਬਹੁਤ ਭਾਰਾ ਮੇਲਾ ਲੱਗਦਾ ਇੱਥੇ।
ਕੀ ਲੱਗਦਾ ਹੈ ਕਿ ਜੇਕਰ ਅਸੀਂ ਪਹਿਲੇ ਸਮੇਂ ਦੀ ਗੱਲ ਕਰੀਏ ਤੇ ਪਹਿਲਾਂ ਦੇ ਤੇ ਹੁਣ ਦੇ ਮੇਲੇ ਦੇ ਵਿੱਚ ਕੀ ਫਰਕ ਤੁਹਾਨੂੰ ਦਿਖਦਾ ਹੈ?
ਹਾਂਜੀ, ਹੁਣ ਚਲੋ ਦੁਨੀਆ ਦੇ ਹਿਸਾਬ ਨਾਲ ਜੀ ਸਭ ਤੋਂ ਵੱਡਾ ਮੇਲਾ ਹੋ ਜਾਂਦਾ, ਫਿਰ ਦੁਨੀਆ ਜਿੰਨੀ ਜ਼ਿਆਦਾ ਦੁਨੀਆ ਆ ਜਾਂਦੀ ਓਨਾ ਹੀ ਵੱਡਾ ਮੇਲਾ ਹੋ ਜਾਂਦਾ। ਅੱਗੇ ਥੋੜ੍ਹਾ ਜਿਹਾ ਹੁੰਦਾ ਸੀ, ਪੁਰਾਣੇ ਲੋਕ ਜਿੱਦਾਂ ਥੋੜ੍ਹੇ ਘੱਟ ਆਉਂਦੇ ਸੀਗੇ, ਹੁਣ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਉੱਦਾਂ ਉੱਦਾਂ ਹੀ ਲੋਕ ਆਉਂਦੇ ਆ।
ਯਾਨੀ ਕਿ ਵੱਡੀ ਮਾਤਰਾ ਦੇ ਵਿੱਚ ਹੁਣ ਲੋਕੀ ਪਹੁੰਚਦੇ ਨੇ ਮੇਲੇ ਦੇ ਵਿੱਚ।
ਦੂਰੋਂ ਦੂਰੋਂ ਆਉਂਦੀਆਂ ਸੰਗਤਾਂ ਜੀ, ਬਹੁਤ ਦੂਰੋਂ ਦੂਰੋਂ ਆਉਂਦੀਆਂ ਆ।
ਹਾਂ, ਕਿੰਨੇ ਕੁ ਦਿਨ ਚੱਲਦਾ ਹੈ ਮੇਲਾ?
ਇਹ ਅੱਜ ਦਾ ਦਿਨ ਚੱਲਣਾ ਆ, ਅੱਜ ਅੱਜ ਭੋਗ ਪੈ ਜਾਣੇ ਆ, ਤਿੰਨ ਦਿਨ ਤੋਂ ਚੱਲਦਾ ਮੇਲਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅੱਜ ਅਸੀਂ ਵਿਸਾਖੀ ਦੇ ਤਿਉਹਾਰ ਤੇ ਕਰਤਾਰਪੁਰ ਸਾਹਿਬ ਵਿਖੇ ਗੰਗਸਰ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਸਾਡੇ ਨਾਲ ਅਮ, ਇੱਕ ਜਿਹੜੇ ਨੇ ਅਮ, ਸ਼ਰਧਾਲੂ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਇਸ ਵਿਸਾਖੀ ਦੇ ਤਿਉਹਾਰ ਤੇ ਕਿ ਕਿਉਂ ਇਹ ਵਿਸਾਖੀ ਮਨਾਈ ਜਾਂਦੀ ਹੈ ਤੇ ਇਸ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ। ਕੀ ਕਹਿਣਾ ਚਾਹੋਗੇ ਇਸ ਗੁਰਦੁਆਰੇ ਦੇ ਇਤਿਹਾਸ?
ਇਹ ਵਿਸਾਖੀ ਗੁਰੂ ਗੋਬਿੰਦ ਸਿੰਘ ਦੇ ਪੰਜਵੇਂ ਅੰਮ੍ਰਿਤ ਛਕਾਇਆ ਪੰਜਾਂ ਸਿੰਘਾਂ ਨੂੰ, ਪੰਜ ਪਿਆਰੇ ਸਾਜੇ ਸੀ। ਇਹ ਬਾਬੇ ਵਡਭਾਗ ਸਿੰਘ ਦਾ ਜਨਮ ਸਥਾਨ ਹੈ, ਜੋ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਬੀੜ ਛਾਪੀ ਸੀ, ਉਹਦੇ ਅੱਜ ਦਰਸ਼ਨ ਕਰਾਏ ਜਾ ਰਹੇ ਨੇ ਕਿਲ੍ਹਾ ਕੋਠੀ ਵਿੱਚ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਦਰਸ਼ਨ ਕਰੋ ਜਾ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਇਹ ਬਾਬੇ ਵਡਭਾਗ ਸਿੰਘ ਦਾ ਜਨਮ ਸਥਾਨ ਹੈ, ਜੋ ਬਾਬੇ ਰਾਮ ਸਿੰਘ ਦੇ ਪੁੱਤਰ ਹੋਏ ਬਾਬਾ ਵਡਭਾਗ ਸਿੰਘ ਜੀ, ਇਹ ਉਹਨਾਂ ਦਾ ਜਨਮ ਸਥਾਨ ਹੈ।
ਜੇਕਰ ਅਸੀਂ ਪਹਿਲੇ ਦੇ ਸਮੇਂ ਦੀ ਗੱਲ ਕਰੀਏ ਤਾਂ ਕੀ ਲੱਗਦਾ ਹੈ ਕਿ ਇੰਨੀ ਭੀੜ ਵੇਖਣ ਨੂੰ ਪਹਿਲਾਂ ਮਿਲਦੀ ਸੀ ਜਿੰਨੀ ਹੁਣ ਦੇਖਣ ਨੂੰ ਮਿਲਦੀ ਆ?
ਭੀੜ ਪੈਣਾ ਭੀੜ ਹੁੰਦੀ ਆ, ਸੰਗਤਾਂ ਬਹੁਤ ਆਉਂਦੀਆਂ ਇੱਥੇ ਦਰਸ਼ਨ ਕਰਨ। ਐਤਵਾਰ ਮੱਸਿਆ ਪੁੰਨਿਆ ਵਿਸਾਖੀ ਲੱਗਦੀ ਆ, ਹੋਲੀਆਂ ਦਾ ਮੇਲਾ ਲੱਗਦਾ, ਮੇਲੇ ਪੰਜ ਸੱਤ ਇੱਥੇ ਲੱਗਦੇ ਆ। ਉਹਦੇ ਕਰਕੇ ਬਾਬੇ ਦਾ ਜਨਮ ਦਿਨ ਮਨਾਇਆ ਜਾਂਦਾ ਦੋ ਦਸੰਬਰ ਨੂੰ। ਉਹਦੇ ਜਨਮ ਦਿਨ ਤੇ ਵੀ ਬਹੁਤ ਸੰਗਤਾਂ ਇੱਥੇ ਢੁੱਕਦੀਆਂ ਨੇ, ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ।
ਤੇ ਇਹ ਮੇਲਾ ਕਿੰਨੇ ਕੁ ਦਿਨ ਚੱਲਦਾ ਹੈ?
ਇਹ ਮੇਲਾ ਦੋ ਦਿਨ ਚੱਲਦਾ ਜੀ।
ਜੀ, ਇਸ ਵਿਸਾਖੀ ਦੇ ਤਿਉਹਾਰ ਨੂੰ ਇਸ ਤਰ੍ਹਾਂ ਵੀ ਮੰਨਿਆ ਜਾਂਦਾ ਹੈ ਕਿ ਅ, ਜਿਹੜੀ ਕਣਕ ਦੀ ਫਸਲ ਹੈ ਉਹ ਜਦੋਂ ਪੱਕ ਜਾਂਦੀ ਹੈ ਤਾਂ ਉਸ ਖੁਸ਼ੀ ਦੇ ਵਿੱਚ ਵੀ ਇਸ ਤਿਉਹਾਰ ਨੂੰ, ਵਿਸਾਖੀ ਦੇ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਇਹਦੇ ਤੇ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਵਿਸਾਖੀ ਦਾ ਹੀ ਤਿਉਹਾਰ ਇਹੋ ਮਨਾਇਆ ਗਿਆ ਵੀ ਕਣਕ ਦੇ ਵਾਸਤੇ ਹੀ ਆ ਵਿਸਾਖੀ ਦਾ ਤਿਉਹਾਰ, ਉਹਦੇ ਕਰਕੇ ਮਨਾਇਆ ਜਾਂਦਾ। ਇਸ ਕਰਕੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ, ਨਾਲੇ ਕ ਆਪਣੇ ਕਣਕ ਆਈ ਹੁੰਦੀ ਆ, ਨਾਲੇ ਹਾੜੀ ਸਾਉਣੀ ਆ ਵੱਢਦੇ ਆ, ਉਹਦੇ ਕਰਕੇ ਵੀ ਸੰਗਤਾਂ ਇੱਥੇ ਆਣ ਕੇ ਦਰਸ਼ਨ ਕਰਦੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਖਾਲਸਾ ਪੰਥ ਵਿਸਾਖੀ ਵਾਲੇ ਦਿਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਕੋਲੋਂ ਆਪ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਵਾਹੋ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਂਵਾਕਾਂ ਅਨੁਸਾਰ ਅੱਜ ਦੇ ਦਿਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸੰਗਤਾਂ ਦੇ ਚਰਨਾਂ ਵਿੱਚ ਆਓ ਤੇ ਵਿਸਾਖੀ ਦੇ ਲੱਖ ਲੱਖ ਵਧਾਈਆਂ ਹੋਣ ਸਾਰੀਆਂ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਸ ਬਹੁਤ ਹੀ ਪ੍ਰਮੁੱਖ ਤਿਉਹਾਰ ਦਿਵਸ ਤੇ, ਯਾਨੀ ਕਿ ਵਿਸਾਖੀ ਦੇ ਤਿਉਹਾਰ ਤੇ ਆ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬੀਬੀਆਂ ਜਿਹੜੀ ਰੋਟੀ ਦੀ ਸੇਵਾ ਕਰ ਰਹੀਆਂ ਨੇ, ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ ਨੇ। ਤੇ ਪ੍ਰਸ਼ਾਦਿਆਂ ਦੇ ਲਈ ਜਿਹੜਾ ਆਟਾ ਹੈ ਉਹ ਮਸ਼ੀਨ ਦੇ ਵਿੱਚ ਗੁੰਨਿਆ ਜਾਂਦਾ ਹੈ। ਇਸ ਤਿਉਹਾਰ ਤੇ ਵੱਖ-ਵੱਖ ਥਾਵਾਂ ਤੇ ਮੇਲੇ ਲੱਗਦੇ ਨੇ, ਸੰਗਤਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਬਹੁਤ ਹੀ ਸੇਵਾ ਜਿਹੜੀ ਹੈ ਉਹ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜੋ ਕਿ ਬਹੁਤ ਵੱਡੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਵੱਖ-ਵੱਖ ਥਾਵਾਂ ਤੇ ਆਪਣੀ ਖੁਸ਼ੀ ਅਨੁਸਾਰ ਉਹ ਸੰਗਤਾਂ ਦੇ ਲਈ ਲੰਗਰ ਲਾਉਂਦੇ ਨੇ। ਵਿਸਾਖੀ ਦੇ ਇਸ ਪ੍ਰਮੁੱਖ ਤਿਉਹਾਰ ਤੇ ਤੁਸੀਂ ਜਿਵੇਂ ਕਿ ਅਸੀਂ ਦਿਖਾਇਆ ਹੈ ਕਿ ਬੀਬੀਆਂ ਦੇ ਵੱਲੋਂ ਪ੍ਰਸ਼ਾਦੇ ਦਾ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ। ਇਸ ਦੇ ਚਲਦੇ ਸਾਡੇ ਨਾਲ ਹੋਰ ਇੱਕ ਸੇਵਾਦਾਰ ਮੌਜੂਦ ਨੇ ਜੋ ਕਿ ਇੱਥੇ ਪ੍ਰਸ਼ਾਦੇ ਦੀ ਸੇਵਾ ਦੇ ਵਿੱਚ ਲੱਗੇ ਹੁੰਦੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹ ਸੇਵਾ ਦੇ ਵਿੱਚ ਕਿਸ ਚੀਜ਼ ਦੇ ਵੱਲ ਕੀ ਕੰਮ ਕਰਦੇ ਨੇ, ਇਹਨਾਂ ਬਾਰੇ ਪੁੱਛਦੇ ਹਾਂ।
ਸਭ ਤੋਂ ਪਹਿਲਾਂ ਸੇਵਾ ਦੇ ਵਿੱਚ ਤਾਂ ਆਪਣੇ ਸਿਹਤ ਦਾ ਜ਼ਿਆਦਾ ਧਿਆਨ ਰੱਖਣਾ, ਸਾਫ਼ ਸੁਥਰੇ ਰਹਿਣਾ ਪੈਂਦਾ ਹਰ ਵੇਲੇ, ਹੱਥ ਹੱਥ ਧੋ ਕੇ ਰਹਿਣਾ ਪੈਂਦਾ ਹਰ ਵੇਲੇ।
ਬਿਲਕੁਲ ਬਿਲਕੁਲ ਸਹੀ ਕਿਹਾ,
ਹਾਂਜੀ, ਤੇ ਬਾਕੀ ਜਿਹੜਾ ਵੀ ਸ਼ਰਧਾ ਨਾਲ ਸੇਵਾ ਕਰਦਾ ਸਭ ਕੁਝ ਮਹਾਰਾਜ ਦਿੰਦਾ ਸਾਰਿਆਂ ਨੂੰ। ਬੀਬੀਆਂ ਸਾਡੇ ਸੇਵਾਦਾਰਨੀਆਂ ਬਹੁਤ ਜ਼ਿਆਦੀਆਂ ਇੱਥੇ ਪਿੰਡਾਂ ਤੋਂ ਆਈਆਂ ਤੇ ਸ਼ਹਿਰਾਂ ਤੋਂ ਵੀ ਆਈਆਂ ਵਾ ਬੀਬੀਆਂ, ਬਹੁਤ ਜ਼ਿਲ੍ਹਿਆਂ ਤੋਂ ਦੂਰੋਂ ਦੂਰੋਂ, ਯੂਪੀ, ਬਿਹਾਰ, ਬੰਬਾ, ਇਹ ਸਾਰੇ ਸ਼ਹਿਰਾਂ ਤੋਂ ਇੱਥੇ ਸੇਵਾਦਾਰ ਬਹੁਤ ਜ਼ਿਆਦਾ ਨੇ ਤੇ ਮਹਾਰਾਜ ਨੇ ਸ਼ਰਧਾ ਦੇ ਨਾਲ ਜਿਹੜਾ ਸੇਵਾ ਕਰਦਾ।
ਯਾਨੀ ਕਿ ਦੂਰੋਂ ਦੂਰੋਂ ਇੱਥੋਂ ਲੋਕ ਜਿਹੜੇ ਨੇ ਪਹੁੰਚਦੇ ਨੇ
ਬਹੁਤ ਜ਼ਿਆਦਾ ਬਾਹਰਲੇ ਮੁਲਕਾਂ ਤੋਂ, ਅਮਰੀਕਾ, ਕੈਨੇਡਾ ਤੋਂ ਲੋਕ ਸਿੱਧੇ ਇੱਥੇ ਆਉਂਦੇ ਜੀ।
ਤੇ ਸ਼ਰਧਾ ਦਾ ਪ੍ਰਗਟਾਵਾ ਕਰਨ ਦੇ ਲਈ ਬੜੇ ਹੀ ਉਤਸ਼ਾਹ ਦੇ ਨਾਲ ਇੱਥੇ ਲੋਕੀ ਪਹੁੰਚਦੇ ਨੇ। ਸੋ ਤੁਸੀਂ ਇਹ ਜਿਹੜੀ ਸੇਵਾ ਹੈ, ਪ੍ਰਸ਼ਾਦੇ ਦੀ ਸੇਵਾ, ਕਦੋਂ ਤੋਂ ਸ਼ੁਰੂ ਕੀਤੀ ਹੈ? ਮਤਲਬ ਕਿ ਸਵੇਰੇ ਕਿੰਨੇ ਕੁ ਵਜੇ ਤੇ ਤੁਸੀਂ ਇਹ ਚੀਜ਼ ਦਾ ਜਿਹੜਾ ਲੰਗਰ ਜਿਹੜਾ ਸ਼ੁਰੂ ਕਰ ਦਿੰਦੇ ਹੋ?
ਸਵੇਰੇ ਸਾਡੇ ਲੰਗਰ ਪਹਿਲਾਂ ਤਾਂ ਇੱਕ ਵਾਰੀ ਸੱਤ ਵਜੇ ਬਣਦਾ ਇੱਥੇ, ਜਿਹੜਾ ਸਾਡਾ ਸਟਾਫ ਹੈ, ਬਾਕੀ ਆਉਣ ਜਾਣ ਵਾਲੇ ਸ਼ਰਧਾਲੂ ਜਿਹੜੇ ਸਾਰਿਆਂ ਨੂੰ ਛਕਾਇਆ ਜਾਂਦਾ ਉਹ। ਤੇ ਉਹ ਤੋਂ ਬਾਅਦ ਅਸੀਂ ਲੰਗਰ ਜਿਹੜਾ ਸਾਡਾ ਇੱਕ ਵਜੇ, ਸਾਢੇ ਬਾਰਾਂ ਵਜੇ ਸ਼ੁਰੂ ਹੁੰਦਾ, ਜਿੱਦਾਂ ਮੱਸਿਆ ਪੁੰਨਿਆ ਦੇ ਉਹ ਥੋੜ੍ਹਾ ਟਾਈਮ ਨਾਲ ਵੀ ਸ਼ੁਰੂ ਕਰਦੇ ਹਾਂ ਜੀ। ਹਾਂ, ਜਿੱਦਾਂ ਦੇ ਸ਼ਰਧਾਲੂਆਂ ਦਾ ਲੰਗਰ ਲੱਗਦੇ ਇੱਥੇ ਜ਼ਿਆਦੇ। ਹਾਂ,
ਲੰਗਰ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਨੇ ਤੁਸੀਂ ਬਣਾਉਂਦੇ ਹੋ?
ਹਰ ਤਰ੍ਹਾਂ ਦਾ ਬਣਦਾ, ਹਰ ਤਰ੍ਹਾਂ ਦੀ ਚੀਜ਼ ਜਿੱਦਾਂ ਦੀ ਵੀ ਸ਼ਰਧਾਲੂ ਚਾਹੁੰਦੇ ਆ, ਕੜ੍ਹੀ ਆ, ਦਾਲ ਆ, ਆਲੂ ਚਨੇ ਆ, ਇਹ ਸਾਰੀਆਂ ਸਬਜ਼ੀਆਂ ਜਿਹੜੇ ਸਾਡੇ ਕੋਲ ਤਿਆਰ ਪਈਆਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਸ ਵਿਸਾਖੀ ਦੇ ਜਿਹੜੇ ਸਿੱਖਾਂ ਦਾ ਜੋ ਮੰਨਿਆ ਪਰਮੰਨਿਆ ਬਹੁਤ ਹੀ ਪ੍ਰਮੁੱਖ ਤਿਉਹਾਰ ਮੰਨਿਆ ਜਾਂਦਾ ਹੈ, ਇਸ ਦੇ ਚਲਦਿਆਂ ਸਾਡੇ ਨਾਲ ਇੱਕ ਸ਼ਰਧਾਲੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਤਿਉਹਾਰ ਨੂੰ ਲੈ ਕੇ ਉਹ ਕੀ ਕਹਿਣਾ ਚਾਹੁੰਦੇ ਨੇ ਤੇ ਅਸੀਂ ਜਿਸ ਸਥਾਨ ਤੇ ਅਸੀਂ ਅੱਜ ਪਹੁੰਚੇ ਹੋਏ ਹਾਂ ਉਸ ਦਾ ਇਤਿਹਾਸ ਜਾਣਨ ਦੇ ਲਈ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਇਤਿਹਾਸ ਬਾਰੇ?
ਇਹ ਜੀ ਗੰਗਸਰ ਗੁਰਦੁਆਰਾ, ਬਿਆਸੀ ਗੁਰਦੁਆਰਾ ਬਿਆਸ ਤੋਂ ਪਿੱਛੋਂ ਜੱਦੀਆਂ 'ਚ ਤੁਰਾ ਆਉਂਦਾ, ਇਹ ਕੋਈ ਨਵਾਂ ਗੁਰਦੁਆਰਾ ਨਹੀਂ। ਬਿਆਸ ਦਾ ਗੁਰਦੁਆਰਾ ਬਾਬੇ ਵਡਭਾਗ ਸਿੰਘ ਦਾ ਗੁਰਦੁਆਰਾ ਜਿੱਥੇ ਖੜ੍ਹੇ ਆ। ਬੀਬੀ ਭਾਨੀ ਇਹਦੀ ਭੈਣ ਆ, ਨਰਸਿੰਘ ਵੀਰ ਇਹਦਾ ਚੇਲਾ। ਡੇਰੇ ਵਿੱਚ ਡੇਰੇ ਵਿੱਚ ਵੀ ਇਹਦਾ ਡੇਰਾ, ਧੌਲੀ ਧਾਰ ਜਿੱਥੇ ਨਹਾਉਂਦੇ ਲੋਕ ਦੁੱਖ ਲਹਿੰਦਾ। ਇੱਥੇ ਖੂਹ ਜਿਹੜਾ ਆ, ਅੱਗੇ ਬੋਲ ਚੱਲਦੇ ਸੀ, ਹੁਣ ਇੱਥੇ ਮੋਟਰ ਲੱਗੀ ਆ, ਉੱਥੇ ਨਹਾਉਂਦੇ ਆ। ਅੱਜ ਦੇ ਦਿਨ ਵਿਸਾਖੀ ਦੇ ਦਿਨ ਇੱਥੇ ਗੰਗਾ ਚੱਲ ਰਹੀ, ਗੰਗਾ ਚੱਲਦੀ ਆ।
ਤੇ
ਅੱਜ ਦੇ ਦਿਨ ਲੋਕਾਂ ਦਾ ਦੁੱਖ ਲਹਿੰਦੇ ਆ। ਬਹੁਤ ਦੂਰੋਂ ਦੂਰੋਂ ਲੋਕ ਜ਼ਿਆਦਾ ਦੂਰੋਂ ਦੂਰੋਂ ਵੀ ਆਉਂਦੇ, ਦਿੱਲੀ ਤੱਕ, ਦਿੱਲੀ ਤੱਕ, ਅੰਮ੍ਰਿਤਸਰ ਤੱਕ, ਕਾਫੀ ਕਾਫੀ ਦੂਰ ਤੋਂ ਹੀ ਦੁਨੀਆ ਇੱਥੇ ਇਕੱਠੀ ਹੁੰਦੀ ਆ।
ਕਹਿੰਦੇ ਨੇ ਬਾਹਰੋਂ ਵੀ ਇੱਥੋਂ ਆਉਂਦੇ ਨੇ
ਪਰ ਦੁਖੀ ਦੁਨੀਆ ਜ਼ਿਆਦਾ ਆਉਂਦੀ, ਸੁਖੀ ਘੱਟ ਆਉਂਦੀ। ਦੁਖੀ ਦੁਨੀਆ ਦਾ ਇਹ ਦੁੱਖ ਲਾਹੁੰਦਾ। ਇਹ ਗੁਰਦੁਆਰਾ ਬਿਆਸ ਦਾ ਗੁਰਦੁਆਰਾ।
ਜੀ। ਇੱਥੇ ਬਾਉਲੀ ਸਾਹਿਬ ਹੈਗਾ ਤੇ ਸ਼੍ਰੀ ਆਪਣੇ ਜਿਹੜੇ ਸਿੱਖਾਂ ਦੇ ਪੰਜਵੇਂ ਗੁਰੂ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ, ਤੇ ਉਹਨਾਂ ਨੇ ਇੱਕ ਬਾਉਲੀ ਤੇ ਇੱਕ ਵਰਦਾਨ ਦਿੱਤਾ ਸੀਗਾ ਕਿ ਜਿਹੜੇ ਵੀ ਇੱਥੇ ਇਸ਼ਨਾਨ ਕਰਨ ਆਉਣਗੇ ਉਹਨਾਂ ਨੂੰ ਇੱਕ ਵਰਦਾਨ ਹੈ ਕਿ ਉਹਨਾਂ ਦੇ ਜਿਹੜੇ ਮਾਨਸਿਕ ਤੇ ਸ਼ਾਰੀਰਿਕ ਰੋਗ ਜਿਹੜੇ ਨੇ ਉਹ ਵੀ ਦੂਰ ਹੋਣਗੇ।
ਹਾਂਜੀ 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 ਹਾਂ, ਠੀਕ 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 ਠੀਕ।
ਇਸ ਬਾਰੇ ਕੀ?
ਇੱਦਾਂ ਸੀ ਵੀ ਇੱਧਰ ਲੱਲੂਆ ਗੁਰਦੁਆਰਾ, ਉਹਦੇ ਵਿੱਚ ਕਈ ਵਾਰੀ ਪੱਕਾ ਹੀ ਬਣ ਰਿਹਾ, ਉਹ ਨਹੀਂ ਇਸ ਬਿਆਸ ਨੇ ਨਹੀਂ ਬਣ ਦਿੱਤਾ। ਰਾਤ ਨੂੰ ਕੰਧ ਦਿਨੇ ਬਣਾ ਦੇਣੀ, ਰਾਤ ਨੂੰ ਢਹਿ ਜਾਣੀ। ਸ਼ਹਿਰ ਦਾ ਪਾਣੀ ਆਉਂਦਾ ਉਸ ਦੇ ਵਿੱਚ। ਇਸ ਗੁਰੂ ਨੇ ਵੱਲੋਂ ਪਾਣੀ ਗੰਦੇ ਨਹੀਂ ਗੰਗਾ ਬਣਾਤੀ, ਉਸ ਦੇ ਪਾਣੀ ਦੇ ਨਾਲ ਲੋਕਾਂ ਦਾ ਦੁੱਖ ਲਹਿੰਦਾ। ਇੰਨਾ ਪਾਵਰ ਵਾਲੇ ਆ ਇਹ, ਕੋਈ ਉਹਦੀ ਮਾੜੀ ਮੋਟੀ ਚੀਜ਼ ਨਹੀਂ ਹੈਗੀ, ਪਾਵਰ ਹੈ ਇਹਨਾਂ ਦੀ। ਇੱਥੇ ਦੁੱਖ ਲੋਕਾਂ ਦੇ ਝੜਦੇ, ਕਿਸ ਤਰ੍ਹਾਂ ਦੇ ਮੰਗ ਵੀ ਪੂਰੀ ਹੁੰਦੀ
ਅੱਛਾ ਜੀ, ਇਸੇ ਤਰ੍ਹਾਂ ਅਸੀਂ ਇੱਕ ਹੋਰ ਸ਼ਰਧਾਲੂ ਦੇ ਨਾਲ ਮਿਲੇ ਆ, ਉਹ ਵੀ ਕਹਿੰਦੇ ਨੇ ਕਿ ਇੱਥੋਂ ਸਾਡੀ ਮੰਗ ਪੂਰੀ ਹੋਈ ਹੈ, ਇਸ ਦੇ ਚਲਦੇ ਉਹ ਬਹੁਤ ਸਾਰੇ ਜਲੇਬੀਆਂ ਦਾ ਲੰਗਰ ਲਗਾ ਰਹੇ ਨੇ ਜਾਂ ਕਿਸੇ ਵੀ ਹੋਰ ਤਰ੍ਹਾਂ ਦਾ ਲੰਗਰ ਸੰਗਤਾਂ ਦੇ ਲਈ ਲਗਾ ਰਹੇ ਨੇ।
ਹੁੰਦੀ ਜਿੱਦਾਂ ਦੀ ਕੋਈ ਆਸ਼ਾ ਹੈ, ਇਹ ਤਾਂ ਜਿੱਦਾਂ ਦੀ ਆਪਣੀ ਸੁੱਖਣਾ ਪੂਰੀ ਕਰੇਗਾ ਤਾਂ ਉਦਾਂ ਦੀ ਸੁੱਖਣਾ ਲੈ ਜਾਊਗਾ, ਕਿਉਂ ਉਹਨੂੰ ਦੇਣੀ ਪੈਣੀ ਹੈ। ਜਿੱਥੋਂ ਮਿਲਣਾ ਕੁਛ ਉਹਦਾ ਦੇਣਾ ਵੀ ਪੈਣਾ।
ਜੀ ਮੈਂ ਹੋ
ਜੇ ਅਸੀਂ ਮੰਗਦੇ ਹਾਂ ਤਾਂ ਉਹ ਸਾਨੂੰ ਦੇ ਦਿੱਤਾ ਤਾਂ ਫਿਰ ਉਹਦਾ ਦੇਣਾ ਨਹੀਂ ਮੁੜ ਕੇ, ਉਹਦਾ ਵੀ ਦੇਣ ਦੇਣਾ ਪੈਣਾ। ਗੁਰੂ ਆ, ਗੁਰੂ ਜਿਹੜੇ ਆ ਸਭ ਤੋਂ ਉੱਪਰ ਆ। ਇੱਥੇ ਦਮਦਮਾ ਸਾਹਿਬ ਆ, ਉੱਥੇ ਅੱਜ ਦੇ ਦਿਨ ਗੁਰੂ ਜਿਹੜੇ ਪੁਰਾਣੇ ਗੁਰੂ ਸੀ, ਆਣ ਕੇ ਉੱਥੇ ਗੋਡਾ ਟਪਾਉਂਦੇ ਸੀ, ਬਹਿੰਦੇ ਸੀ, ਕੁਰਸੀ ਡਿੱਠੀ ਹੁੰਦੀ ਸੀ। ਤਾਂ ਉਹ ਮੁਸਲਮਾਨ ਸੀ ਬੱਚਾ, ਇਹਨਾਂ ਨੇ ਪਾਲਿਆ ਸੀ, ਇਹਨਾਂ ਦਾ ਉਹ ਬੱਚਾ ਬਣਿਆ ਸੀ। ਜਿਸ ਵੇਲੇ ਉੱਧਰ ਉੱਧਰ ਹੀ ਜ਼ਿਆਦਾ ਜੰਗ ਹੋਇਆ, ਉਹ ਕਹਿਣ ਲੱਗੇ ਵੀ ਹੁਣ ਗੁਰੂ ਜੀ ਅਸੀਂ ਸਾਨੂੰ ਮਾਰ ਤਾਂ ਦੇਣਾ ਹੈ ਤੁਸੀਂ, ਵੀ ਸਾਡੀ ਕੋਈ ਨਿਸ਼ਾਨੀ, ਕੋਈ ਨਿਸ਼ਾਨੀ। ਉਹ ਕਹਿਣ ਲੱਗੇ ਠੀਕ ਆ ਬੇਟਾ, ਤੇਰੀ ਨਿਸ਼ਾਨੀ ਜ਼ਰੂਰ ਹੋ ਜਾਊਗੀ। ਉਹਨਾਂ ਨੇ ਫਿਰ ਦਮਦਮਾ ਬਣਾਇਆ, ਉਹ ਪਰਲੇ ਪਾਸੇ ਬਣਿਆ ਆ, ਉਹ ਸਿਲਮੇ ਤੋਰਲੇ ਬੰਨੇ। ਅੱਜ ਦੇ ਦਿਨ ਉੱਥੇ ਆਣ ਕੇ ਗੁਰੂ ਬਹਿੰਦੇ ਸੀ। ਉਹਦਾ ਪੱਥਰ ਅਜੇ ਵੀ ਪਿਆ ਲਾਗੇ, ਮਾੜੀ ਮੋਟੀ ਟਰਾਲੀ 'ਚ ਨਹੀਂ ਰੱਖ ਹੁੰਦਾ, ਐਡਾ ਵੱਡਾ ਪੱਥਰ ਆ, ਮੇਰਾ ਖਿਆਲ ਹੋਣਾ ਪੰਦਰਾਂ ਕੁਇੰਟਲ ਭਾਰ ਹੋਣਾ ਉਹਦਾ। ਇੰਨਾ ਪੱਥਰੋਂ ਆਪ ਚੱਕਦਾ ਸੀ ਇਕੱਲਾ।
ਇਦਾਂ ਦੇ ਅਭਿਆਸ ਉਹਦਾ ਫਿਰ ਉਹ ਮਾਰ ਤਾਂ ਦਿੱਤਾ ਸਿੱਖਾਂ ਨੇ ਕਿ ਇਹਨਾਂ ਗੁਰੂਆਂ ਨੇ, ਪਰ ਉਹ ਆਪਣਾ ਚੇਲਾ ਸੀ, ਉਹਦਾ ਪੁੱਤ ਬਣ ਕੇ ਪੜਾ ਪਾਲਿਆ ਸੀ।
ਜੀ, ਇੱਥੇ ਛੇਵੇਂ ਗੁਰੂ ਜਿਹੜੇ ਨੇ ਹਰਗੋਬਿੰਦ ਸਿੰਘ ਜੀ, ਉਹਨਾਂ ਦੇ ਵੱਲੋਂ ਇੱਥੇ ਚੌਥੇ ਮੁਗਲਾਂ ਦੇ ਜਿਹੜੇ ਅਤਿਆਚਾਰ ਦੇ ਵਿਰੁੱਧ ਇੱਕ ਚੌਥੀ ਲੜਾਈ ਜਿਹੜੀ ਉਹ ਲੜੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਇੱਕ ਆਪਣੀ ਜਿੱਤ ਵੀ ਹਾਸਲ ਕੀਤੀ ਸੀਗੀ।
ਹਾਂ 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 ਹਾਂ, ਜ਼ਿੰਦਗੀ ਹਾਸਲ ਕੀਤੀ ਸੀ ਉਹਨਾਂ ਨੇ। ਜਦੋਂ ਚੌਥੀ ਲੜਾਈ ਲੜੀ ਆ, ਉਹ ਲੜੀ ਵਿੱਚ ਉਹ ਜੰਗ ਲੜਿਆ ਉਹਨਾਂ ਨੇ। ਇਹਨਾਂ ਨੇ ਜੰਗ ਪਹਿਲਾਂ ਵੀ ਲੜੀ ਸੀ, ਉਹ ਵੀ ਜੰਗ ਲੜਿਆ। ਉਸੇ ਜੰਗ ਦੇ ਉੱਤੇ ਇਹ ਜਿਹੜਾ ਸ਼ਹਿਰ ਆ, ਇਹਦੇ ਵਿੱਚ ਘੋੜਾ ਫੇਰਿਆ, ਪਤਾ ਨਹੀਂ ਕਿੰਨੇ ਖੇਤ ਆ ਇਹ, ਇਹਦੇ ਵਿੱਚ ਹੋਣੇ ਆ ਪੰਦਰਾਂ ਵੀਹ ਪਿੰਡ ਇਸ ਗੁਰੂ ਦੇ ਅੰਡਰ ਪੈਲੀ ਦੇ ਵਿੱਚ ਜਿਹੜੇ ਬਸਦੇ ਆ। ਉਹ ਗੁਰੂ ਸਾਹਿਬ ਦੀ ਪੈਲੀ ਬੋਲਦੀ ਆ ਸਾਰੀ ਅਜੇ ਵੀ। ਤਾਂ ਇਹ ਸ਼ਹਿਰ ਜਿਹੜਾ ਇਹਦੀ ਜਾਇਦਾਦ 'ਚ ਹੀ ਬਸਦਾ। ਇੱਥੇ ਕਰਤਾਰਪੁਰ ਛੋਟਾ, ਕਰਤਾਰਪੁਰ ਦੇ ਵਿੱਚ ਗੁਰਦੁਆਰੇ ਬਹੁਤ ਹੈ, ਕੋਈ ਤਬੱਚਾ ਸਾਹਿਬ ਆ, ਕੋਈ ਨੰਬਾ ਆ, ਕੋਈ ਗੁਰਦੁਆਰੇ ਇੱਥੇ ਪਤਾ ਨਹੀਂ ਲੱਗਦਾ ਕਿੰਨੇ ਗੁਰਦੁਆਰੇ। ਸਾਂਝੀ ਸਾਹਿਬ ਗੁਰਦੁਆਰਾ ਵੱਡਾ ਸਭ ਤੋਂ, ਇਹ ਗੰਗਸਰ ਗੁਰਦੁਆਰਾ ਮੇਨ ਗੁਰਦੁਆਰਾ, ਮਾਤਾ ਗੁਜਰੀ ਗਰੀ। ਇਹ ਜਿਹੜੇ ਗੁਰਦੁਆਰੇ ਆ ਤਿੰਨ ਜ਼ਿਆਦੇ ਮਸ਼ਹੂਰ ਆ। ਕਿਉਂ? ਮਾਤਾ ਗੁਜਰੀ ਵੀ ਇੱਥੇ ਵਿਆਹ ਹੋਇਆ, ਮਾਤਾ ਗੁਜਰੀ ਦਾ ਵਿਆਹ ਹੋਇਆ ਇੱਥੇ ਹੈ। ਤਾਂ ਇਹ ਗੰਗਸਰ ਗੁਰਦੁਆਰਾ, ਉਹ ਸਾਂਝੀ ਸਾਹਿਬ ਗੁਰਦੁਆਰਾ, ਉੱਥੋਂ ਥੰਮ ਲੋਕ ਆਉਂਦੇ ਆ। ਉਹ
ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਜੇਕਰ ਅਸੀਂ ਪਹਿਲੇ ਦੇ ਜ਼ਮਾਨੇ ਦੀ ਗੱਲ ਕਰੀਏ, ਕਿਉਂਕਿ ਤੁਸੀਂ ਵੀ ਪੁਰਾਣੇ ਸਮੇਂ ਦੇ ਹੋ, ਤੇ ਜੀ ਚਲੋ ਜੋ ਵੀ ਹੈ, ਕਿ ਕੀ ਬਦਲਾਵ ਆਏ ਨੇ ਹੁਣ ਦੇ ਟਾਈਮ ਦੇ ਨਾਲੋਂ?
ਇੰਨੇ ਸਮੇਂ ਨਹੀਂ ਪੁਰਾਣੇ ਹਾਂ ਹਾਂ ਬਹੁਤ ਬਦਲ ਗਿਆ। ਦੇਖੋ, ਜਿੱਦਾਂ ਅੱਗੇ ਜਨਤਾ ਇੱਥੇ ਉੱਦਾਂ ਹੀ ਰਾਤਾਂ ਨੂੰ ਤੁਰੀ ਫਿਰਦੀ ਸੀ, ਕੋਈ ਪਰਵਾਹ ਨਹੀਂ ਸੀਗੀ ਕਿ ਉਹ ਤੇਰੇ ਵਰਗੀਆਂ ਗੁੱਡੀਆਂ ਰਾਤ ਨੂੰ ਜਿੱਦਾਂ ਮਰਜ਼ੀ ਤੁਰੀਆਂ ਫਿਰਦੀਆਂ ਸੀ, ਕੋਈ ਪਰਵਾਹ ਹੀ ਨਹੀਂ ਸੀ। ਹੁਣ ਮਾਹੌਲ ਜਿਹੜਾ ਗੰਦਾ ਹੋ ਗਿਆ, ਕੋਈ ਦੁਨੀਆ ਨਸ਼ੇ ਤੇ ਜ਼ਿਆਦਾ ਹੋ ਗਈ ਆ, ਤਾਂ ਇਸ ਕਰਕੇ ਥੋੜ੍ਹੀ ਜਿਹੀ ਬਹੁਤ ਪਾਬੰਦੀ ਹੋ ਗਈ ਆ ਬੱਚਿਆਂ ਤੇ। ਬੱਚੇ ਅੱਗੇ ਤੋਂ ਸੁਧਰਦੇ ਨਹੀਂ। ਮਾਪੇ ਕੀ ਕਰਨਗੇ ਜਦੋਂ ਬੱਚੇ ਆਪ ਨਹੀਂ, ਆਪ ਹੀ ਮਰਿਆ ਸੱਪ ਗਲ 'ਚ ਪਾ ਲਿਆ, ਲਹਿਣਾ ਬੜਾ ਔਖਾ। ਇਸ ਕਰਕੇ ਬੱਚੇ ਹੁਣ ਆਉਂਦੇ ਸ਼ਾਮੀ, ਲੋਕ ਮੱਥਾ ਟੇਕ ਟੇਕ ਸ਼ਾਮ ਨੂੰ ਮੁੜ ਜਾਂਦੇ ਆ। ਸਵੇਰ ਨੂੰ ਆਉਂਦੇ ਚਾਰ ਵਜੇ ਲੋਕ, ਤਿੰਨ ਵਜੇ ਆ ਜਾਂਦੇ ਇੱਥੇ, ਨਹਾ ਨਹਾ ਕੇ ਮੱਥਾ ਟੇਕ ਟੇਕ ਕੇ। ਇਹ ਗੰਗਾ ਚੱਲਦੀ ਆ ਦਾ ਨਹਾਉਣਾ, ਨਹਾ ਕੇ ਮੱਥਾ ਟੇਕ ਕੇ ਮੁੜ ਜਾਂਦੇ ਲੋਕ, ਜਿਹੜਾ ਦਾ ਅਭਿਆਸ ਆ। ਬਾਕੀ ਕਮੰਡਲੀਆਂ ਹੱਥ 'ਚ ਫੜੀਆਂ ਲੋਕਾਂ ਦੇ, ਆਮ ਜਲ ਲੈ ਜਾਂਦੇ ਘਰਾਂ ਨੂੰ, ਕੋਈ ਪੀਣਾ ਵੀ ਆ ਉਹਨਾਂ ਨਹਾਉਣਾ ਵੀ ਆ। ਸਵੇਰ ਨੂੰ ਛੁੱਟ ਛਿੱਟੇ ਮਾਰਦੇ ਆਪਣੇ ਅੰਦਰ ਹੀ। ਬਹੁਤ ਇਸ ਗੱਲ ਦੀ ਵਾਹਿਗੁਰੂ ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ। ਦੇਖਦੇ ਹੋ ਆ ਹੈਗਾ ਬੋਲੀ ਸਾਹਿਬ, ਜੋ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵੱਲੋਂ ਇੱਥੇ ਬਣਾਈ ਗਈ ਸੀਗੀ। ਤੁਹਾਨੂੰ ਦੱਸ ਦਈਏ ਕਿ ਇੱਥੇ ਇਸ ਸਥਾਨ ਤੇ ਗੁਰੂ ਸਾਹਿਬ ਨੇ ਗੰਗਾ ਇਸ਼ਨਾਨ ਦੇ ਮਹਾਤਮ ਦਾ ਵਹਿਮ ਦੂਰ ਕਰਨ ਲਈ ਇਸ ਖੂਹ ਦਾ ਇਸ਼ਨਾਨ ਦੱਸਿਆ ਤੇ ਫਰਮਾਇਆ ਕਿ ਸ਼ੱਕਰ ਗੰਗ ਇਹ ਨਾਮ ਧਰਾਇਓ, ਗੰਗਾ ਤੇ ਹਮ ਅਧਿਕ ਲਖਾਇਓ, ਜੋ ਬਾਂਛਾ ਕਰ ਇਹ ਠਾਂ ਆਵੇ, ਮਨ ਵਾਂਛਤ ਬਰ ਸਭ ਹੀ ਪਾਵੇ। ਤੁਸੀਂ ਦੇਖ ਸਕਦੇ ਇਸ ਵਿਸਾਖੀ ਦੇ ਤਿਉਹਾਰ ਤੇ ਕਿੰਨੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਵੱਖ-ਵੱਖ ਤਰ੍ਹਾਂ ਦੇ ਝੂਲੇ ਜਿਹੜੇ ਨੇ ਇੱਥੇ ਤੁਸੀਂ ਦੇਖ ਸਕਦੇ ਹੋ।
ਲੋਕੀ ਜਿੱਥੇ ਇੰਜੋਏ ਕਰਨ ਦੇ ਲਈ ਆ ਰਹੇ ਨੇ ਇੱਥੇ, ਭਾਵੇਂ ਹੰਡੋਲਾ ਹੋਵੇ, ਭਾਵੇਂ ਕਿਸੇ ਵੀ ਪ੍ਰਕਾਰ ਦੇ ਜਿਹੜੇ ਝੂਲੇ ਨੇ। ਟਾਈਮ ਤਾਂ ਥੋੜੀ ਧੁੱਪ ਹੈ, ਉਦੋਂ ਲੋਕੀ ਘੱਟ ਦਿਖਾਈ ਦੇ ਰਹੇ ਨੇ। ਜਿਵੇਂ ਜਿਵੇਂ ਸ਼ਾਮ ਹੋਵੇਗੀ, ਉਵੇਂ ਉਵੇਂ ਜਿਹੜੀ ਹੈ ਉਹ ਲੋਕਾਂ ਦੀ ਗਿਣਤੀ ਵੱਧਦੀ ਹੋਈ ਨਜ਼ਰ ਆਵੇਗੀ। ਕਰਤਾਰਪੁਰ ਦੇ ਵਿੱਚ ਵਿਸਾਖੀ ਦਾ ਵੱਡੇ ਪੱਧਰ ਤੇ ਮੇਲਾ ਲੱਗਿਆ ਹੋਇਆ ਹੈ। ਵੱਡੀ ਗਿਣਤੀ ਦੇ ਵਿੱਚ ਲੋਕੀ ਇੱਥੇ ਪਹੁੰਚ ਰਹੇ ਨੇ। ਬੜੇ ਹੀ ਉਤਸ਼ਾਹ ਦੇ ਨਾਲ ਲੋਕੀ ਇੱਥੇ ਵਿਸਾਖੀ ਦਾ ਮੇਲਾ ਇੰਜੋਏ ਕਰ ਰਹੇ ਨੇ ਤੇ ਪੂਰੀ ਫੈਮਿਲੀ ਸਾਡੇ ਨਾਲ ਖੜੀ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਵਿਸਾਖੀ ਦੇ ਤਿਉਹਾਰ ਤੇ ਇੱਥੇ ਪਹੁੰਚ ਕੇ ਕਿੱਦਾਂ ਦਾ ਤੁਸੀਂ ਫੀਲ ਕਰ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਭੀੜ ਇੱਥੇ ਲੱਗੀ ਹੋਈ ਹੈ ਲੋਕਾਂ ਦੀ। ਵੱਡੀ ਮਾਤਰਾ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ, ਇਸ ਮੇਲੇ ਦੇ ਵਿੱਚ ਆ ਰਹੇ ਨੇ। ਰੌਣਕਾਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਰੌਣਕਾਂ ਇਸ ਵਿਸਾਖੀ ਦੇ ਤਿਉਹਾਰ ਤੇ ਦੇਖਣ ਨੂੰ ਮਿਲ ਰਹੀਆਂ ਨੇ ਕਰਤਾਰਪੁਰ ਸਾਹਿਬ ਦੇ ਗੁਰੂਦੁਆਰਾ ਸ਼੍ਰੀ ਗੰਗਸਰ ਸਾਹਿਬ ਦੇ ਵਿਖੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕੀ ਪਹੁੰਚੇ ਹੋਏ ਨੇ। ਭੀੜ ਭੜਾਕਾ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨਾ ਹੈ, ਗੱਡੀਆਂ ਜਾਮ ਜਿਹੜਾ ਇੱਥੇ ਲੱਗਾ ਹੋਇਆ ਹੈ, ਲੋਕਾਂ ਦੀ ਭੀੜ ਕਾਫੀ ਹੈ। ਇਸੇ ਤੇ ਚੱਲਦੇ ਬਹੁਤ ਸਾਰੀਆਂ ਇੱਥੇ ਦੁਕਾਨਾਂ ਦੇਖਣ ਨੂੰ ਮਿਲ ਰਹੀਆਂ ਨੇ। ਕਿਤੇ ਨਾ ਕਿਤੇ ਸ਼ਬੀਲ ਲੱਗੀ ਹੋਈ ਹੈ, ਫ੍ਰੀ ਜਿਹੜੀ ਸੇਵਾ ਸ਼ਬੀਲ ਦੀ ਕੀਤੀ ਜਾ ਰਹੀ ਹੈ ਤੇ ਇਸੇ ਦੇ ਚੱਲਦਿਆਂ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਭਾਵੇਂ ਉਹ ਜਲੇਬੀਆਂ ਦੀ ਹੋਵੇ, ਭਾਵੇਂ ਪਕੌੜਿਆਂ ਦੀ ਹੋਵੇ, ਹੋਰ ਵੀ ਵੱਖ-ਵੱਖ ਤਰ੍ਹਾਂ ਦਾ ਸਮਾਨ, ਲੇਡੀਜ਼ ਸਮਾਨ ਜਿਹੜਾ ਹੈ, ਲੋਕੀ ਲੇਡੀਜ਼ ਨੂੰ ਹਰ ਟਾਈਮ ਜਿਹੜੀ ਹੈ ਉਹਦੀ ਚਾਹਤ ਰਹਿੰਦੀ ਹੈ ਲੇਡੀਜ਼ ਸਮਾਨ ਖਰੀਦਣ ਦੀ, ਉਹ ਸਮਾਨ ਲੱਗਾ ਹੋਇਆ ਹੈ। ਹੋਰ ਵੀ ਕਈ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਵਿਸਾਖੀ ਦਾ ਤਿਉਹਾਰ ਜੋ ਕਿ ਸਿੱਖਾਂ ਦਾ ਬਹੁਤ ਹੀ ਪ੍ਰਮੁੱਖ ਤਿਉਹਾਰ ਮੰਨਿਆ ਜਾਂਦਾ ਹੈ, ਵੱਖ-ਵੱਖ ਥਾਵਾਂ ਤੇ ਇਹ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਮੇਲੇ ਲੱਗ ਰਹੇ ਨੇ, ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਜੋ ਲੋਕੀ ਇੱਥੇ ਸ਼ਰਧਾਲੂ ਆ ਰਹੇ ਨੇ ਉਹਨਾਂ ਦੇ ਲਈ ਕੀਤੀਆਂ ਜਾ ਰਹੀਆਂ ਨੇ। ਇਸੇ ਚਲਦੇ ਸਾਡੇ ਨਾਲ ਅਸੀਂ ਕਰਤਾਰਪੁਰ ਸਾਹਿਬ ਵਿਖੇ ਇੱਥੇ ਪਹੁੰਚੇ ਹੋਏ ਹਾਂ। ਇੱਥੇ ਮੇਲੇ ਦੇ ਵਿੱਚ ਅਸੀਂ ਕੁਝ ਖਾਸ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਕਿ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਫ੍ਰੀ ਦੀ ਸੇਵਾ, ਭਾਵੇਂ ਉਹ ਜਲ ਹੋਵੇ, ਭਾਵੇਂ ਉਹ ਠੰਡਾ ਹੋਵੇ, ਭਾਵੇਂ ਪਕੌੜਿਆਂ ਦੀ ਸੇਵਾ ਹੋਵੇ, ਇਹਨਾਂ ਦੇ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਇਹਨਾਂ ਦਾ ਪੂਰਾ ਪਰਿਵਾਰ ਇੱਥੇ ਸੇਵਾ ਦੇ ਵਿੱਚ ਲੱਗਾ ਹੋਇਆ ਹੈ। ਆਓ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਸਰਦਾਰ ਤਰਸੇਮ ਸਿੰਘ ਪੁੱਤਰ ਸਰਦਾਰ ਜਾਗਰ ਸਿੰਘ ਗੋਤ ਤਲਵਾੜ, ਪਿੰਡ ਮੁਸਤਫਾਪੁਰ ਵੱਲੋਂ ਲਗਭਗ ਸੱਤਰ ਸਾਲ ਤੋਂ ਪਹਿਲਾਂ ਪਾਣੀ ਦੀ ਸੇਵਾ ਕੀਤੀ ਜਾਂਦੀ ਸੀ ਤੇ ਲਗਭਗ ਪੈਂਤੀ ਸਾਲ ਤੋਂ ਮਤਲਬ ਪਕੌੜਿਆਂ ਤੇ ਚਾਹ ਦਾ ਜਿਹੜਾ ਲੰਗਰ ਲਗਾਇਆ ਜਾਂਦਾ, ਤੇ ਮੈਂ ਵੀ ਉਸ ਪਿੰਡ ਦੇ ਨਾਲ ਸੰਬੰਧ ਰੱਖਦਾ ਤੇ ਅਸੀਂ ਸੇਵਾ ਵਾਸਤੇ ਪਿੰਡ ਦੇ ਬਹੁਤ ਸਾਰੇ ਲੋਕ ਮਤਲਬ ਸੇਵਾ ਵਿੱਚ ਭਾਗ ਲੈਂਦੇ ਆ ਤੇ ਬੜਾ ਆਨੰਦ ਆਉਂਦਾ ਦੇਖ ਕੇ, ਕਿਉਂਕਿ ਕਰਤਾਰਪੁਰ ਇੱਕ ਬੜਾ ਇਤਿਹਾਸਕ ਸ਼ਹਿਰ ਹੈ, ਜਿਹਦੀ ਜਿਹੜੀ ਹੈ ਹੋਂਦ ਹੈ ਉਹ ਬਾਕੀ ਸ਼ਹਿਰਾਂ ਨਾਲੋਂ ਬਿਲਕੁਲ ਵੱਖਰੀ ਹੈ। ਜੇ ਇਹਨੂੰ ਕਹਿ ਲਈਏ ਗੁਰੂਆਂ ਦੀ ਨਗਰੀ ਤਾਂ ਇਹਦੇ ਤੋਂ ਘੱਟ ਨਹੀਂ ਹੈ। ਤੇ ਇਹ ਜਿਹੜਾ ਹੈਗਾ ਤੀਰਥ ਸਥਾਨ, ਬੜੀ ਲੋਕ ਦੂਰ ਦੂਰ ਤੋਂ ਇੱਥੇ ਵਿਸਾਖੀ ਦਾ ਦਿਹਾੜਾ ਦੇਖਣ ਲਈ ਆਉਂਦੇ ਆ ਤੇ ਉਹਨਾਂ ਦੀ ਟਹਿਲ ਸੇਵਾ ਵਾਸਤੇ ਮਤਲਬ ਜਿਹੜਾ ਹੈ ਤਲਵਾੜ ਪਰਿਵਾਰ ਵੱਲੋਂ, ਤਰਸੇਮ ਸਿੰਘ ਦੇ ਪਰਿਵਾਰ ਵੱਲੋਂ ਹਮੇਸ਼ਾ ਅੱਜ ਉਹਨਾਂ ਦੇ ਲੜਕੇ ਜਿਹੜਾ ਹੈ ਬਲਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ, ਜੋ ਕਿ ਉਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦਾ ਲੜਕਾ ਦਾਰਾ ਸਿੰਘ, ਊਧਮ ਸਿੰਘ, ਮਤਲਬ ਚਾਰ ਲੜਕੇ ਆ, ਚਾਰੇ ਹੀ ਜਿਹੜੇ ਹੈਗੇ ਆ ਬੜੀ ਭਾਗ ਲੈ ਕੇ ਵਧੀਆ ਤਰੀਕੇ ਨਾਲ ਆਪਣੇ ਪਿਤਾ ਦੇ ਪਾਏ ਹੋਏ ਪੂਰਨਿਆਂ ਅਨੁਸਾਰ ਮਤਲਬ ਟਹਿਲ ਸੇਵਾ ਲੋਕਾਂ ਦੀ ਕਰਦੇ ਆ। ਤੇ ਅੱਜ ਤੁਸੀਂ ਦੇਖ ਲਓ ਕਿੱਦਾਂ ਮਤਲਬ ਇਹ ਭਾਰੀ ਰਸ਼ ਦੇ ਵਿੱਚ ਲੋਕਾਂ ਦੀ ਜਿਹੜੀ ਹੈਗੀ ਆ ਟਹਿਲ ਸੇਵਾ ਪਕੌੜਿਆਂ ਤੇ ਚਾਹ ਦੇ ਨਾਲ ਤੇ ਫਰੂਟੀ ਆਦਿ ਦੇ ਨਾਲ ਕੀਤੀ ਜਾ ਰਹੀ ਆ।
ਖਾਸ ਤੌਰ ਤੇ ਠੰਡੇ ਦੀ ਸੇਵਾ, ਜਲ ਦੀ ਸੇਵਾ, ਜੋ ਕਿ ਇਹ ਗਰਮੀ ਦੇ ਮੌਸਮ ਦੇ ਵਿੱਚ ਬਹੁਤ ਜ਼ਰੂਰੀ ਹੈ। ਛੋਟੇ ਛੋਟੇ ਬੱਚਿਆਂ ਸਮੇਤ ਪਰਿਵਾਰ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਜਲ ਦੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਠੰਡੇ ਦੀ ਬਹੁਤ ਜ਼ਰੂਰਤ ਹੁੰਦੀ ਹੈ। ਬਾਕੀ ਜਿਹੜੇ ਆਪਣੀ ਚਾਹਤ ਮੁਤਾਬਕ ਪਕੌੜਿਆਂ ਦਾ ਲੰਗਰ ਇਹਨਾਂ ਵੱਲੋਂ ਫ੍ਰੀ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਬਹੁਤ ਹੀ ਵਧੀਆ ਲੱਗ ਰਿਹਾ ਇਹਨਾਂ ਨਾਲ ਗੱਲਬਾਤ ਕਰਕੇ, ਜੋ ਕਿ ਪਿਛਲੇ ਸਮੇਂ ਤੋਂ ਇਹ ਜਿਹੜੀ ਰੀਤ ਹੈ ਇਹਨਾਂ ਵੱਲੋਂ ਚਲਾਈ ਗਈ ਹੈ। ਹੋਰ ਵੀ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੋਰ ਹਾਜ਼ਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ ਬੇਟੇ ਬੇਟੇ ਬਸ ਸੇਵਾ ਇੱਦਾਂ, ਮਾਲਕ ਕਿਰਪਾ ਕਰੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਸੇਵਾ ਚੱਲਦੀ ਰਹੇ। ਇਹ ਬੱਚਾ ਸਾਡਾ ਹਿੰਮਤ ਵਾਲਾ, ਇਹ ਹਿੰਮਤ ਕਰਨ ਦਾ, ਸਾਰੇ ਸੇਵਾ ਕਰਨ ਦੇ। ਬਲਵਿੰਦਰ ਸਿੰਘ ਮੇਰਾ ਨਾਂ ਹੈ ਜੀ ਤੇ ਤਰਸੇਮ ਸਿੰਘ ਦਾ ਬੇਟਾ ਹੈ, ਇਹ ਮੇਰਾ ਭਤੀਜਾ ਹੈ ਦਾਰਾ ਸਿੰਘ। ਸੇਵਾ ਜ਼ਿਆਦਾ ਇਹੋ ਹੀ ਕਰ ਰਿਹਾ, ਅਸੀਂ ਤਾਂ ਨਾਲ ਖਾਣ ਪੀਣ ਵਾਲੇ ਜਾ ਜਾਂਦੇ ਹਾਂ, ਦੇਖ ਕੇ ਕਰ ਰਹੇ। ਹੋਰ
ਬਹੁਤ ਵਧੀਆ। ਇਸ ਦਿਹਾ ਇਸ ਖੂਬਸੂਰਤ ਅਵਸਰ ਦੇ ਵਿੱਚ, ਬਹੁਤ ਵੱਡੇ ਅਵਸਰ ਦੇ ਵਿੱਚ ਲੋਕੀ ਜਿਹੜੇ ਨੇ ਆ ਸ਼ਰਧਾ ਦਾ ਪ੍ਰਗਟਾਵਾ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਬਹੁਤ ਵੱਡੀ ਗੱਲ ਹੈ। ਆਓ ਹੋਰ ਵੀ ਨੇ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ, ਕੀ ਕਹਿਣਾ ਚਾਹੁੰਦੇ ਨੇ।
ਪਹਿਲਾਂ ਇਹ ਸੇਵਾ ਸਾਡੇ ਪੜਦਾਦਾ ਜੀ ਕਰਦੇ ਹੁੰਦੇ ਸੀ, ਫਿਰ ਪਾਪਾ ਜੀ ਕਰਨ ਲੱਗੇ, ਫਿਰ ਡੈਡੀ ਸਾਡੇ, ਫਿਰ ਹੁਣ ਉਸ ਤੋਂ ਬਾਅਦ ਅਸੀਂ ਕਰਨ ਲੱਗੇ ਹਾਂ।
ਇਹ ਜਿਹੜੀ ਰੀਤ ਆ ਤੁਸੀਂ ਮਤਲਬ ਪਹਿਲੇ ਦੇ ਸਮੇਂ ਤੋਂ ਜਾਰੀ ਰੱਖੀ ਹੈ ਮਤਲਬ?
ਹਾਂਜੀ, ਜੱਦੀ ਪੁਸ਼ਤੀ ਇਹ ਚੱਲਿਆ ਆ ਰਿਹਾ ਸਾਡਾ। ਹਾਂਜੀ ਹਾਂਜੀ, ਸੱਤਰ ਸਾਲ ਹੋ ਗਏ ਆ ਤੇ ਚਾਚਾ ਜੀ ਵੀ ਵਿੱਚ ਕਰਨ ਲੱਗੇ ਸੀ ਥੋੜ੍ਹਾ ਚਿਰ। ਹਾਂਜੀ ਹਾਂਜੀ।
ਇਹ ਹਰ ਸਾਲ ਹੀ ਕੀਤੀ ਜਾਂਦੀ ਹੈ?
ਹਰ ਸਾਲ ਹੀ।
ਅਸੀਂ ਇਸ ਵਿਸਾਖੀ ਦੇ ਮੁੱਖ ਦਿਹਾੜੇ ਤੇ ਇੱਕ ਅਜਿਹੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਜੋ ਕਿ ਫ੍ਰੀ ਦੀ ਸੇਵਾ ਜਿਹੜੀ ਹੈ ਲੋਕਾਂ ਦੇ ਲਈ ਕਰ ਰਹੇ ਨੇ। ਸ਼ਰਧਾਲੂ ਜੋ ਵੀ ਆ ਰਹੇ ਨੇ, ਜਲ ਦੀ ਸੇਵਾ, ਠੰਡੇ ਦੀ ਸੇਵਾ, ਪਕੌੜਿਆਂ ਦੀ ਸੇਵਾ ਜਾਂ ਚਾਹ ਦੀ ਜਿਹੜੀ ਹੈ ਸੇਵਾ ਜਿਹੜੀ ਹੈ ਲੋਕਾਂ ਦੇ ਲਈ ਕੀਤੀ ਜਾ ਰਹੀ ਹੈ। ਇਹ ਪੂਰਾ ਦਾ ਪੂਰਾ ਪਰਿਵਾਰ ਜਿਹੜਾ ਇੱਥੇ ਬੈਠਾ ਹੋਇਆ ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਹੈ ਉਹ ਲੱਗਾ ਹੋਇਆ ਹੈ। ਆਓ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਨਾਲ ਹੀ ਅਸੀਂ ਇਹ ਵੀ ਜਾਣਾਂਗੇ ਕਿ ਕੀ ਕੀ ਚੇਂਜਸ ਜਿਹੜੇ ਨੇ ਆ ਪੁਰਾਣੇ ਸਮੇਂ ਦੇ ਮੁਤਾਬਕ ਜਿਹੜੇ ਨੇ ਹੁਣ ਆਏ ਨੇ, ਇਹ ਵੀ ਅਸੀਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਇਸ ਤੇ? ਤੁਸੀਂ ਸੇਵਾ ਕਰ ਰਹੇ ਹੋ ਲੋਕਾਂ ਦੇ ਲਈ, ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਦਾ। ਹਾਂਜੀ, ਅਸੀਂ ਹਰੇਕ ਸਾਲ ਕਰਦੇ ਹਾਂ, ਹਰ ਇੱਕ ਸਾਲ ਇੱਥੇ ਹੀ ਚਾਹ ਪਕੌੜਿਆਂ ਦਾ ਲੰਗਰ ਲਾਈਦਾ ਅਸੀਂ। ਹਾਂਜੀ, ਸਾਰਾ ਹੀ ਪਰਿਵਾਰ ਮਿਲ ਕੇ ਲਾਉਂਦਾ ਹੈ।
ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਦਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕਾਫੀ ਚੇਂਜਸ ਆਏ ਅੱਗੇ ਨਾਲੋਂ। ਹਾਂਜੀ।
ਕੀ ਕੀ ਚੇਂਜਸ ਆਏ ਨੇ ਆਪਾਂ ਜੇ ਗੱਲ ਕਰੀਏ?
ਬਹੁਤ ਕਾਫੀ ਚੇਂਜਸ ਆਏ ਆ, ਮੌਸਮ ਦਾ ਵੀ ਥੋੜਾ ਚੇਂਜਸ ਆਏ ਹੋਏ ਆ, ਜਲਦੀ ਗਰਮੀ ਆ ਗਈ ਹੈ ਨਾ, ਬਹੁਤ ਗਰਮੀ ਆਈ ਆ, ਤਾਂ ਕਾਫੀ ਚੇਂਜਸ ਆਏ ਹੋਏ ਆ ਇਸ ਚੀਜ਼ ਨੂੰ ਲੈ ਕੇ। ਗੁਰਦੁਆਰਾ ਸਾਹਿਬ ਦੀ ਵੀ ਇਮਾਰਤ ਦੀ ਉਸਾਰੀ ਦੁਬਾਰਾ ਹੋ ਗਈ ਆ। ਹਾਂਜੀ।
ਕੀ ਇੰਨੀ ਜਿੰਨੀ ਭੀੜ ਅਸੀਂ ਅੱਜ ਦੇਖ ਰਹੇ ਹਾਂ, ਕਿ ਇਹੀ ਭੀੜ ਜਿਹੜੀ ਹੈ ਪਹਿਲਾਂ ਦੇ ਸਮੇਂ ਦੇ ਵਿੱਚ ਵੀ ਇੰਨੀ ਹੀ ਭੀੜ ਹੁੰਦੀ ਸੀਗੀ? ਕੀ ਕਹਿਣਾ ਚਾਹੋਗੇ?
ਪਹਿਲਾਂ ਅਸੀਂ ਪਾਣੀ ਦਾ ਲੰਗਰ ਲਾਉਂਦੇ ਸੀਗੇ, ਜਿੱਦਾਂ ਥੋੜ੍ਹਾ ਬਹੁਤਾ ਘਰੋਂ ਬਣਾ ਕੇ ਲਿਆਉਂਦੇ ਸੀ, ਫਿਰ ਉਸ ਤੋਂ ਬਾਅਦ 'ਚ ਹੌਲੀ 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 ਮਤਲਬ ਇੱਥੇ ਤੱਕ ਪਹੁੰਚ ਗਿਆ ਹੁਣ। ਹਾਂਜੀ।
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ। ਸਾਡੇ ਬਾਬਾ ਜੀ ਲਾਉਂਦੇ ਹੁੰਦੇ ਸੀ ਪਹਿਲਾਂ ਤੋਂ, ਫੇਰ ਪਾਪਾ ਜੀ, ਫੇਰ ਦੇਰ ਸਾਡਾ ਉਹ ਪੂਰਾ ਹੋ ਗਿਆ ਸਾਰ ਚੌਥੀ ਪੀੜ੍ਹੀ ਚ ਆ ਗਿਆ ਸਾਡਾ।
ਆ ਰਿਹਾ, ਸਾਡੀ ਪੀੜ੍ਹੀਆਂ ਚੱਲਿਆ।
ਹਾਂ,
ਬਹੁਤ ਵਧੀਆ ਲੱਗ ਰਿਹਾ ਜਾਣ ਕੇ ਕਿ ਇਹ ਜਿਹੜੀ ਪੁਰਾਣੀ ਪੀੜ੍ਹੀ ਤੋਂ ਜਿਹੜੀ ਹੈ ਅੱਗੇ ਤੋਂ ਅੱਗੇ ਜਿਹੜੀ ਹੈ ਰੀਤ ਵੱਧਦੀ ਹੀ ਜਾ ਰਹੀ ਹੈ। ਬਹੁਤ ਵਧੀਆ ਲੱਗ ਰਿਹਾ, ਫ੍ਰੀ ਦਾ ਜਿਹੜੀ ਸੇਵਾ ਤੁਸੀਂ ਕਰ ਰਹੇ ਹੋ ਲੋਕਾਂ ਦੇ ਲਈ, ਬਹੁਤ ਵਧੀਆ ਲੱਗ ਰਿਹਾ। ਬਹੁਤ ਬਹੁਤ ਧੰਨਵਾਦ।
ਸੇਵਾ ਕਰਦੇ ਬਾਬੇ ਦੀ ਇੱਥੇ ਸਾਡੇ ਪਹਿਲਾਂ ਬਜ਼ੁਰਗ ਕਰਦੇ ਸੀਗੇ ਤੇ ਹੁਣ ਸਾਡੇ ਮਤਲਬ ਗਾਂਹ ਭੈਣ ਭਰਾ ਵੱਡੇ ਕਰਦੇ ਆ ਸੇਵਾ। ਮਤਲਬ ਇੱਥੇ ਪਕੌੜਿਆਂ ਦੀ ਚਾਹ ਲੰਗਰ ਦੀ ਆ, ਘਰੋਂ ਵੀ ਲੰਗਰ ਬਣਾ ਕੇ ਲਿਆਉਂਦੇ ਆ। ਹਾਂਜੀ, ਵਧੀਆ ਸਾਰਾ ਪਰਿਵਾਰ ਮਤਲਬ ਇਕੱਠੇ ਹੋ ਕੇ ਸੇਵਾ ਕਰਦਾ।
ਇਹ ਅੱਜ ਦੇ ਦਿਹਾੜੇ ਤੇ ਹੀ ਕੀਤਾ ਜਾ ਰਿਹਾ ਹੈ, ਫਿਰ ਮੇਲਾ ਮਤਲਬ ਕਿੰਨੇ ਕੁ ਦਿਨ ਚੱਲਦਾ ਹੈ?
ਮੇਲਾ ਤਾਂ ਦੋ ਤਿੰਨ ਦਿਨ ਜਦੋਂ ਚੱਲਦਾ ਆ ਤੇ ਅੱਜ
ਇਹ ਦੋ ਤਿੰਨ ਦਿਨ ਹੀ ਸੇਵਾ ਜਾਰੀ ਰਹਿੰਦੀ ਹੈ?
ਨਹੀਂ, ਸਾਡੇ ਮਤਲਬ ਦੋ ਦਿਨ ਵੀ ਲਾ ਲੈਂਦੇ ਆ ਤੇ ਜਿੱਦਾਂ ਮਤਲਬ ਕਿ ਪਹਿਲੇ ਦਿਨ ਵੀ ਜਿੱਦਾਂ ਲੰਗਰ ਹੁਣ ਅੱਜ ਤੋਂ ਸ਼ੁਰੂ ਹੋ ਜਾਂਦਾ, ਦੋ ਤਿੰਨ ਤਿੰਨ ਦਿਨ ਵੀ ਕਈ ਵਾਰੀ ਲੱਗ ਜਾਂਦਾ ਆ ਜਦੋਂ ਹੋਵੇ। ਹਾਂਜੀ।
ਤੇ ਇਹ ਕਦੋਂ ਤੱਕ ਜਾਰੀ ਰਹੇਗੀ ਸੇਵਾ, ਮਤਲਬ ਤੁਸੀਂ ਕਦੋਂ ਤੱਕ?
ਹਾਂਜੀ, ਸ਼ਾਮ ਤੱਕ। ਹੁਣ ਸਵੇਰ ਦੀ ਸ਼ੁਰੂ ਆ, ਸ਼ਾਮ ਤੱਕ ਵੀ ਲੱਗਣੀ ਆ, ਮਤਲਬ ਕੱਲ੍ਹ ਵੀ ਹੋ ਸਕਦੀ ਆ। ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ। ਇਸ ਪਰਿਵਾਰ ਦੇ ਬਹੁਤ ਸਾਰੇ ਮੈਂਬਰ ਜਿਹੜੇ ਨੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਸੋ ਆਓ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿੱਦਾਂ ਦਾ ਲੱਗ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਉਹਨਾਂ ਨੇ ਸਾਰਿਆਂ ਨੇ, ਸਾਡੇ ਵੱਡਿਆਂ ਨੇ ਦੱਸ ਹੀ ਦਿੱਤਾ ਹੋਣਾ ਵੀ ਕਿੱਦਾਂ ਕਿੰਨੇ ਚਿਰ ਤੋਂ ਇਹ ਚੱਲ ਰਿਹਾ ਆ ਨਾ, ਤੇ ਇਦਾਂ ਹੀ ਇਹ ਮੈਨੂੰ ਲੱਗਦਾ ਸਾਰੀ ਉਮਰ ਹੀ ਚੱਲੂਗਾ ਜਿੰਨਾ ਕਿ ਸਾਡੀ ਪੀੜ੍ਹੀ ਰਹੂਗੀ।
ਜੀ ਬਿਲਕੁਲ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਸੋ ਸਾਡੇ ਨਾਲ ਇਹ ਬੈਠੇ ਨੇ ਫਕੀਰ ਜੀ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇਹਨਾਂ ਨੇ ਆ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ, ਇਹਨਾਂ ਤੋਂ ਜਾਣਾਂਗੇ।
ਹਰ ਸਾਲ ਦੇ ਵਿੱਚ ਪੁੱਤ ਜੜੀ ਬੂਟੀ ਬੜੇ ਬੜੇ ਰੋਗ ਦੀ, ਅੱਖ, ਦੰਦ, ਦਾੜ, ਚੰਬਲ, ਗੋਡਾ, ਗਿੱਟਾ, ਸੁਰਮਾ। ਸਾਨੂੰ ਦਸ ਸਾਲ ਹੋ ਗਿਆ ਫਕੀਰਾਂ ਨੂੰ ਇੱਥੇ ਆਉਂਦਿਆਂ ਨੂੰ। ਗਿਰੜ ਸਿੰਘੀ, ਹੱਥ ਜੋੜੀ, ਮਨ ਮੋਹਣੀ, ਸਿਆਲ ਸਿੰਘੀ, ਬੜੇ ਬੜੇ ਲੋਕਾਂ ਦੇ ਭਲੇ ਕਹੀਦੇ, ਸਿਆਲ ਸਿੰਘੀ, ਗਿਰੜ ਸਿੰਘੀ, ਇਹ ਚੀਜ਼ਾਂ ਪੁੱਤ ਦੇਈ ਦੀਆਂ। ਸਾਨੂੰ ਬੜੀ ਚਿਰ ਹੋ ਗਿਆ ਫਕੀਰਾਂ ਨੂੰ ਆਉਂਦਿਆਂ ਤੇ ਅਸੀਂ ਬੜੀ ਦੁਨੀਆ ਆਉਂਦੀ, ਬੜੇ ਸੁਰਮੇ ਦਿੰਦੇ ਆ, ਉਹਨਾਂ 'ਚ ਬੜਾ ਫਾਇਦਾ ਹੁੰਦਾ, ਬੜੀ ਕਿਰਪਾ ਹੁੰਦੀ ਮਾਲਕ ਦੀ, ਸਾਈਂ ਬਾਪੂ ਮਰਾਸ਼ਾ ਦੀ ਬੜੀ ਦੁਆ ਹੁੰਦੀ। ਠੀਕ ਹੈ ਜੀ। ਹਾਂਜੀ, ਤੇ ਇਹਦੇ ਵਿੱਚ ਜਿਹੜੀ ਸਿਆਲ ਸਿੰਘੀ, ਗਿਰੜ ਸਿੰਘੀ ਬੜੇ ਬੜੇ ਕੰਮ ਆਉਂਦੀ, ਜਿਹੜਾ ਕੰਮ ਨਹੀਂ ਬਣਦਾ, ਜਿਹੜੇ ਕੰਮ ਜਾਓ ਕੰਮ ਫਤਿਹ, ਨੌ ਸਿੱਧਾਂ ਬਾਰਾਂ ਸਿੱਧਾਂ, ਇਹ ਚੀਜ਼ਾਂ ਹੁੰਦੀਆਂ।
ਇਸ ਮੇਲੇ ਦੇ ਵਿੱਚ ਸਾਡੇ ਨਾਲ ਹੋਰ ਸੇਵਾਦਾਰ ਮੌਜੂਦ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਪਰਮਜੀਤ ਸਿੰਘ
ਜੀ। ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਕਿੰਨਾ ਟਾਈਮ ਤੋਂ ਇੱਥੇ ਸੇਵਾ ਕਰ ਰਹੇ ਹੋ?
ਸਾਨੂੰ ਸੇਵਾ ਕਰਦਿਆਂ ਨੂੰ ਪੰਦਰਾਂ ਵੀਹ ਸਾਲ ਹੋ ਗਏ।
ਜੀ ਜੀ, ਠੀਕ ਆ ਜੀ। ਤੇ ਕਿੱਦਾਂ ਕੀ ਮਾਹੌਲ ਲੱਗ ਰਿਹਾ ਇੱਥੇ ਤੇ ਕੀ ਕਹਿਣਾ ਚਾਹੋਗੇ ਵਿਸਾਖੀ ਦੇ?
ਬਹੁਤ ਵਧੀਆ ਮਾਹੌਲ ਹੈ ਜੀ ਇਸ ਟਾਈਮ। ਹਾਂਜੀ, ਬਹੁਤ ਵਧੀਆ ਮਾਹੌਲ ਹੈ।
ਹੋਰ ਕੀ ਕਹਿਣਾ ਚਾਹੋਗੇ ਵਿਸਾਖੀ ਦੇ?
ਹੋਰ ਤਾਂ ਬਸ ਕੋਈ ਨਹੀਂ, ਬਸ ਹਿੱਸੇ ਕਰਕੇ ਬਹੁਤ ਵਧੀਆ ਇੱਦਾਂ ਸੇਵਾ ਨਿਭੀ ਜਾਵੇ।
ਜੀ, ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆਏ?
ਹਾਂਜੀ, ਬੰਦੇ ਹੋਰ ਬਹੁਤ ਆਏ, ਸਾਰੇ ਆਏ, ਪਰਿਵਾਰ ਹੀ ਆ ਸਾਰੇ ਆਪਣੇ।
ਪਰਿਵਾਰ ਦੇ
ਹਾਂਜੀ
ਜੀ। ਕਿਸ ਚੀਜ਼ ਦੀ ਸੇਵਾ ਜਿਹੜੀ ਹੈ, ਜਲ ਦੀ ਸੇਵਾ ਤੁਸੀਂ ਕਿਸ ਕਿਸ ਚੀਜ਼ ਦੀ ਜਿਹੜੀ ਹੈ ਸੇਵਾ ਤੁਸੀਂ ਲਗਾ ਰਹੇ ਹੋ?
ਸੇਵਾ ਜਲ ਪਾਣੀ। ਹਾਂਜੀ, ਛਬੀਲ ਲਾਈ ਆ ਮਿੱਠੇ ਪਾਣੀ ਦੀ, ਫਿੱਕੇ ਪਾਣੀ ਦੀ ਛਬੀਲ ਲਾਈ ਆ। ਹਾਂਜੀ।
ਤੇ ਕਦੋਂ ਤੱਕ ਜਾਰੀ ਰਹੇਗਾ
ਇਹ? ਕੱਲ੍ਹ ਤੱਕ ਚੱਲੂਗੀ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਪਹੁੰਚੇ ਹੋਏ ਸੀ ਸ਼੍ਰੀ ਗੁਰੂ ਗੰਗਸਰ ਸਾਹਿਬ ਗੁਰਦੁਆਰਾ ਵਿਖੇ, ਜੋ ਕਿ ਜਲੰਧਰ ਦੇ ਕਰਤਾਰਪੁਰ ਸ਼ਹਿਰ ਦੇ ਵਿੱਚ ਸਥਿਤ ਹੈ, ਜਿੱਥੇ ਕਿ ਪੰਜਵੇਂ ਅਤੇ ਛੇਵੇਂ ਪਾਤਸ਼ਾਹ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਬਣਾਇਆ ਗਿਆ ਹੈ। ਸੋ ਅਸੀਂ ਸਾਰੀ ਇੱਥੇ ਵਿਸਾਖੀ ਦੇ ਤਿਉਹਾਰ ਮੌਕੇ ਇੱਥੇ ਸਾਰੀ ਕਵਰੇਜ ਤੁਹਾਨੂੰ ਦਿਖਾਈ ਹੈ, ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਜਾਣਿਆ ਹੈ ਤੇ ਇਸ ਵਿਸਾਖੀ ਦੇ ਬਾਰੇ ਵੀ ਅਸੀਂ ਬਹੁਤ ਕੁਝ ਜਾਣਿਆ ਹੈ। ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।